ਅੱਜ ਪ੍ਰਾਈਮ ਮਿੰਿਸਟਰ ਦੇਸ਼ ਦੇ ਬਾਰੇ ਉਹ ਸ਼ਬਦ ਬਕਤੇ ਗਏ ਮੈਂ ਸਮਝਦਾ ਸੁਣਨ ਵਾਲੇ ਵੀ ਇਹਨਾਂ ਤੋਂ ਨਫ਼ਰਤ ਕਰ ਰਹੇ ਹੋਣਗੇ ਉਹ ਗੁਰੂ ਮਹਾਰਾਜ ਜੀ ਦੇ ਨਾਲ ਤੁਸੀਂ ਕਾਰਨੇ ਬੀ ਸਾਰਾ ਸਾਲ ਇਸ ਸਮਾਗਮ ਚੱਲਣਗੇ ਉਹ ਵੀ ਥੋੜੇ ਆ ਤੇ ਤੁਸੀਂ ਮੁਕਾਬਲਾ ਕਰੋਗੇ ਜਿਹੜੇ ਗੁਰੂ ਵੇ ਮੂਰੇ ਅੱਡੇ ਨਾਲ ਕੇਜਰੀਵਾਲ ਬੈਠਾ ਜੇ ਸਟੇਜ ਤੇ ਉਹਦੇ ਬਹਿਣਾ ਕੌਣ ਚਾਹੁੰਦਾ ਉਸ ਬੰਦੇ ਨਾਲ ਜਿਹਨੇ ਸਾਡਾ ਪੰਜਾਬ ਲੁੱਟ ਲਿਆ ਤੁਸੀਂ ਲੁਟਾਰੇ ਹੋ ਪੰਜਾਬ ਨੂੰ ਤੁਹਾਨੂੰ 92 94 ਐਮਐਲਏ ਦਿੱਤੇ ਪੰਜਾਬੀਆਂ ਨੇ ਇਹ ਕੇਜਰੀਵਾਲ ਨੂੰ ਲਾਉਣ ਨੂੰ ਇਹਦੇ ਨਾਲ ਸਟੇਜ ਤੇ ਆ ਕੇ ਬਹਿ ਜੇ ਬੀਖੂ ਅੱਜ ਆਮ ਆਦਮੀ ਪਾਰਟੀ ਨੇ ਤੇ ਪੰਜਾਬ ਦੇ ਚੀਫ ਮਿਨਿਸਟਰ ਨੇ ਦੋਨੋਂ ਨੇ ਆਪਣੀ ਆਪਣੀ ਪ੍ਰੈਸ ਕਾਨਫਰੰਸ ਕੀਤੀ ਬੋਲੇ ਆ ਮੈਂ ਹੈਰਾਨ ਆ ਵੀ ਇਹ ਗੁਰੂ ਮਹਾਰਾਜ ਸਾਡਾ ਐਡਾ ਵੱਡਾ 350 ਸਾਲਾਂ ਦਾ ਸ਼ਹੀਦੀ ਦਿਵਸ ਦੁਨੀਆ ਤੇ ਮਨਾਇਆ ਜਾ ਰਿਹਾ ਪਰ ਇਹ ਜਿਵੇਂ ਸਿਆਸਤ ਕਰਨੋਂ ਰਹਿ ਨਹੀਂ ਸਕਦੇ ਹੁੰਦੇ 25 ਤਰੀਕ ਨਿੰਗੀ ਨਹੀਂ ਅਜੇ ਤੱਕ 23 ਤਰੀਕ ਤੱਕ ਇਹ ਦਿਣ ਨੇ ਪਰ ਤੁਸੀਂ ਐ ਜਿਵੇਂ ਤੁਹਾਡੇ ਰਸੇ ਖੁੱਲੇ ਹੁੰਦੇ ਆ ਵੀ ਸਿਆਸਤ ਕਰੀਏ ਕਿ ਨਹੀਂ ਅੱਜ ਪ੍ਰਾਈਮ ਮਿੰਿਸਟਰ ਦੇਸ਼ ਦੇ ਬਾਰੇ ਉਹ ਸ਼ਬਦ ਵਰਤੇ ਗਏ ਮੈਂ ਸਮਝਦਾ ਸੁਣਨ ਵਾਲੇ ਵੀ ਇਹਨਾਂ ਤੋਂ ਨਫ਼ਰਤ ਕਰ ਰਹੇ ਹੁੰਦੇ ਉਹ ਗੁਰੂ ਮਹਾਰਾਜ ਜੀ ਦੇ ਨਾਲ ਤੁਸੀਂ ਆਪਣੇ ਆਪ ਨੂੰ ਰੋਣਾ ਚਾਹੀਦਾ ਉਹ ਗੁਰੂ ਮਹਾਰਾਜ ਦੇ ਸਮਾਗਮ ਦਿੱਲੀ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਕਿਸ ਲਾਲ ਕਿਲੇ ਤੋਂ ਉਸ ਬੜੇ ਦੇ ਹੰਕਾਰੀ ਰਾਜੇ ਨੇ ਇਹ ਹੁਕਮ ਕੀਤੇ ਉਸ ਲਾਲ ਕਿਲੇ ਤੇ ਪਰਮਾਤਮਾ ਦੀ ਕਿਰਪਾ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਗੁਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸਾਡੇ ਗ੍ਰਹਿ ਮੰਤਰੀ ਦਿੱਲੀ ਦੇ ચીਫ ਮਿਨਿਸਟਰ ਦਿੱਲੀ ਦੀ ਸਰਕਾਰ ਲਗਾਤਾਰ 3 ਦਿਨ ਦੇ ਸਵਾਗਤ ਉਸ ਲਾਲ ਕਿਲੇ ਤੇ ਪੰਚ ਦੇ ਨਿਸ਼ਾਨ ਪੰਚ ਦਾ ਝੰਡਾ ਕੇਸਰੀ ਉਹ ਝੂਲ ਰਿਹਾ ਇਹ ਪੋਸਟਾਲ ਕਿਲੇ ਦੇ ਝੂਲ ਰਿਹਾ ਤੇ ਇਹ ਕਹਾਂਨ ਕੀਤਾ ਉੱਥੇ ਦੇ ਮੁੱਖ ਮੰਤਰੀ ਨੇ ਦਿੱਲੀ ਸਰਕਾਰ ਨੇ ਵੀ ਸਾਰਾ ਸਾਲ ਇਸ ਮਾਮਲੇ ਚੱਲਣਾ ਉਹ ਵੀ ਥੋੜੇ ਆ ਤੁਸੀਂ ਮੁਕਾਬਲਾ ਕਰੋਗੇ ਜਿਹੜੇ ਗੁਰੂ ਦੇ ਮੂਰੇ ਅਰਦਾਸ ਕਰਕੇ ਕੱਲ ਪ੍ਰਾਈਮ ਮਿੰਿਸਟਰ ਸਾਹਿਬ ਨੇ ਅਨੰਦਰ ਮੋਦੀ ਜੀ ਨੇ ਦੱਸਿਆ ਉਹ ਉਹ ਹੈ ਗੁਰੂਦਾ ਸਿੰਘ ਵੀ ਬੇ ਅਰਦਾਸ ਕਰ ਰਹੇ ਅਸੀਂ 9 ਨਵੰਬਰ ਨੂੰ ਜਦੋਂ 550 ਸਾਲਾ ਜਦੋਂ ਸਾਡਾ ਕੋਰੀਡੋਰ ਖੋਲਿਆ ਗਿਆ ਜਦੋਂ ਜਿੱਥੇ 18 ਸਾਲ ਗੁਰਨਾਨਕ ਦੇਵ ਜੀ ਨੇ ਕਿਰਤ ਕੀਤੀ ਖੇਤੀ ਕੀਤੀ ਪਾਠ ਕੀਤੇ ਉਸ ਕਤਾਰਪੁਰ ਸਾਹਿਬ ਕੋਰੀਡੋਰ ਦੇ ਉੱਲਣ ਤੇ ਉਦੋਂ ਮੈਂ ਬੈਠਾ ਮੂਰੇ ਗੁਰੂ ਦੇ ਅਰਦਾਸ ਕਰ ਰਿਹਾ ਸੀ ਉਦਰ ਰਾਮ ਮੰਦਰ ਦਾ ਕੇਸ ਸੀ ਵੀ ਪ੍ਰਮਾਤਮਾ ਵਾਹਿਗੁਰੂ ਉਹ ਕੇਸ ਜਿੱਤ ਕੀ ਤੇ ਉਸ ਕੇਸ ਜਿੱਤ ਹੋਈ ਤੇ ਜਿਵੇਂ ਪਹਿਲਾਂ ਹਿੰਦੂਆਂ ਦੀ ਰਾਖੀ ਕੀਤੀ ਦੇਸ਼ ਦੀ ਦੁਨੀਆ ਦੀ ਰਾਖੀ ਕੀਤੀ ਉਦੋਂ ਵੀ ਗੁਰੂ ਨੇ ਸਾਡੀ ਰਾਖੀ ਕੀਤੀ ਅਜ ਰਾਮ ਮੰਦਰ ਬਣਿਆ ਤੇ ਤੁਸੀਂ ਤੁਹਾਡੇ ਨਾਲ ਗੁਰੂ ਨਾਲ ਤੁਸੀਂ ਆਪਣੇ ਆਪ ਨੂੰ ਜੋੜਨਾ ਚਾਹੁੰਦੇ ਹੋ ਥੋਡੇ ਨਾਲ ਕੇਜਰੀਵਾਲ ਬੈਠਾ ਜੇ ਸਟੇਜ ਤੇ ਉਹਦੇ ਬਹਿਣਾ ਕੌਣ ਚਾਹੁੰਦਾ ਉਸ ਬੰਦੇ ਨਾਲ ਜਿਹਨੇ ਸਾਡਾ ਪੰਜਾਬ ਲੁੱਟ ਲਿਆ ਤੁਸੀਂ ਲਟਾਰੇ ਹੋ ਪੰਜਾਬ ਨੂੰ ਸਾਨੂੰ 91 94 ਐਮਐਲ ਦੇ ਦਿੱਤੇ ਪੰਜਾਬੀਆਂ ਨੇ ਇੱਕ ਕੇਜਰੀਵਾਲ ਨੂੰ ਟਰੌਣ ਨੂੰ ਇਹਦੇ ਨਾਲ ਸਟੇਜ ਤੇ ਆ ਕੇ ਮੈਂ ਜੀ ਕੋਈ ਇੱਕ ਵੀ ਦੇਸ਼ ਦਾ ਮੁੱਖ ਮੰਤਰੀ ਫਰੂਕ ਅਬਦੁੱਲਾਹ ਨੂੰ ਬੁਲਾਉਣ ਗਏ ਸੀ ਅਮਰ ਅਬਦੁੱਲੇ ਨੂੰ ਬੁਲਾਉਣ ਗਏ ਸੀ ਇਹ ਤਾਂ ਉਲਟਾਲੇ ਨੇ ਬੰਕਤਾਰ ਨੂੰ ਬੁਲਾਉਣ ਗਏ ਸੀ ਸਟਾਲਿਨ ਨੂੰ ਬੁਲਾਉਣ ਗਏ ਸੀ ਇੱਕ ਨ ਇੱਕ ਵੀ ਦੇਸ਼ ਦੇ ਚੀਫ ਮਿਨਿਸਟਰ ਨੇ ਇੱਕ ਵੀ ਕਿਸੇ ਲੀਡਰ ਨੇ ਭੋਟੇ ਕੇਜਰੀਵਾਲ ਦੇ ਨਾਲ ਇੱਕ ਵੀ ਸਟੇਜ ਅੱਜ ਪ੍ਰਾਈਮ ਮਿਨਿਸਟਰ ਦੇਸ਼ ਦੇ ਬਾਰੇ ਉਹ ਸ਼ਬਦ ਬੋਲ ਕੇ ਗਏ ਮੈਂ ਸਮਝਦਾ ਸੁਣਨ ਵਾਲੇ ਵੀ ਇਹਨਾਂ ਤੋਂ ਨਫ਼ਰਤ ਕਰ ਰਹੇ ਨੇ ਉਹ ਗੁਰੂ ਮਹਾਰਾਜ ਜੀ ਦੇ ਨਾਲ ਤੁਸੀਂ ਕਾਰਨ ਨੇ ਬੀ ਸਾਰਾ ਸਾਲ ਇਹ ਸਮਾਗਮ ਚੱਲਦਾ ਉਹ ਵੀ ਥੋੜੇ ਆ। ਉਹ ਤੁਸੀਂ ਮੁਕਾਬਲਾ ਕਰੋਗੇ। ਜਿਹੜੇ ਗੁਰੂ ਦੇ ਮੂਰੇ ਉਹਦੇ ਨਾਲ ਕੇਦਰੀਵਾਲ ਬੈਠਾ ਜੇ ਸਟੇਜ 'ਤੇ ਉਹਦੇ ਬਹਿਣਾ ਕੌਣ ਚਾਹੁੰਦਾ ਉਸ ਬੰਦੇ ਨਾਲ ਜਿਹਨੇ ਸਾਡਾ ਪੰਜਾਬ ਲੁੱਟ ਲਿਆ। ਤੁਸੀਂ ਲੁੱਟਾਰੇ ਹੋ ਪੰਜਾਬ ਨੂੰ। ਤੁਹਾਨੂੰ 91 94 ਐਮ.ਐਲ.ਏ. ਦੇ ਕੇ ਪੰਜਾਬੀਆਂ ਨੇ ਇਹ ਕੇਦਰੀਵਾਲ ਨੂੰ ਲਟਾਉਣ ਨੂੰ ਇਹਦੇ ਨਾਲ ਸਟੇਜ 'ਤੇ ਆ ਕੇ ਬਹਿ ਜਾਓ। ਦੇਖੋ ਅੱਜ ਆਮ ਆਦਮੀ ਪਾਰਟੀ ਨੇ ਤੇ ਪੰਜਾਬ ਦੇ ਚੀਫ ਸੈਕਟਰੀ ਦੋਨੋਂ ਨੇ ਆਪਣੀ ਆਪਣੀ ਪ੍ਰੈਸ ਕਾਨਫਰੰਸ ਕੀਤੀ ਬੋਲਿਆ ਮੈਂ ਹੈਰਾਨ ਆ ਵੀ ਇਹ ਗੁਰੂ ਮਹਾਰਾਜ ਸਾਡਾ ਐਡਾ ਵੱਡਾ 350 ਸਾਲਾਂ ਦਾ ਸ਼ਹੀਦੀ ਦਿਵਸ ਦੁਨੀਆ ਤੇ ਮਨਾਇਆ ਜਾ ਰਿਹਾ ਪਰ ਇਹ ਜਿਵੇਂ ਸਿਆਸਤ ਕਰਨੋਂ ਰਹਿ ਨਹੀਂ ਸਕਦੇ ਹੁੰਦੇ 25 ਤਰੀਕ ਨਿੰਗੀ ਨਹੀਂ ਅਜੇ ਤੱਕ 23 ਤਰੀਕ ਤੱਕ ਇਹ ਦਿਨ ਨੇ ਪਰ ਤੁਸੀਂ ਐ ਜਿਵੇਂ ਤੁਹਾਡੇ ਰਸੇ ਖੁੱਲੇ ਹੁੰਦੇ ਆ ਵੀ ਸਿਆਸਤ ਕਰੀਏ ਕਿਵੇਂ ਅੱਜ ਪ੍ਰਾਈਮ ਮਿੰਿਸਟਰ ਦੇਸ਼ ਦੇ ਬਾਰੇ ਉਹ ਸ਼ਬਦ ਵਰਤੇ ਗਏ ਮੈਂ ਸਮਝਦਾ ਸੁਣਨ ਵਾਲੇ ਵੀ ਇਹਨਾਂ ਤੋਂ ਨਫ਼ਰਤ ਕਰ ਰਹੇ ਹੁੰਦੇ ਆ ਉਹ ਗੁਰੂ ਮਹਾਰਾਜ ਜੀ ਦੇ ਨਾਲ ਤੁਸੀਂ ਆਪਣੇ ਆਪ ਨੂੰ ਰੋਲਣਾ ਚਾਹੀਦਾ ਉਹ ਗੁਰੂ ਮਹਾਰਾਜ ਦੇ ਸਮਾਗਮ ਦਿੱਲੀ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਕਿਸ ਲਾਲ ਕਿਲੇ ਤੋਂ ਉਸ ਬੜੇ ਦੇ ਹੰਕਾਰੀ ਰਾਜੇ ਨੇ ਇਹ ਹੁਕਮ ਕੀਤੇ ਉਸ ਲਾਲ ਕਿਲੇ ਤੇ ਪਰਮਾਤਮਾ ਦੀ ਕਿਰਪਾ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਗਰੇਂਦਰ ਮੋਦੀ ਜੀ ਦੇ ਪ੍ਰਧਾਨ ਮੰਤਰੀ ਸਾਡੇ ਗ੍ਰਹਿ ਮੰਤਰੀ ਦਿੱਲੀ ਦੇ ચીਫ ਮਿਨਿਸਟਰ ਦਿੱਲੀ ਦੀ ਸਰਕਾਰ ਲਗਾਤਾਰ 3 ਦਿਨ ਦੇ ਸਮਾਗਮ ਉਸ ਲਾਲ ਕਿਲੇ ਤੇ ਪੰਚ ਦੇ ਨਿਸ਼ਾਨ ਪੰਚ ਦਾ ਝੱਡਾ ਕੇਸਰੀ ਉਹ ਝੂਲ ਰਿਹਾ ਹੈ ਉਸ ਥਾਲ ਕਿਲੇ ਤੇ ਝੂਲ ਰਿਹਾ ਤੇ ਇਹ ਘਾਣ ਕੀਤਾ ਉੱਥੇ ਦੇ ਮੱਖ ਮੰਤਰੀ ਨੇ ਦਿੱਲੀ ਸਰਕਾਰ ਨੇ ਵੀ ਸਾਰਾ ਸਾਲ ਇਸ ਮਗਮ ਚੱਲਣਾ ਉਹ ਵੀ ਥੋੜੇ ਆ ਤੁਸੀਂ ਮੁਕਾਬਲਾ ਕਰੋਗੇ ਜਿਹੜੇ ਗੁਰੂ ਦੇ ਮੂਰੇ ਅਰਦਾਸ ਕਰਕੇ ਕੱਲ ਪ੍ਰਾਈਮ ਮਿੰਿਸਟਰ ਸਾਹਿਬ ਨੇ ਅਨੰਦਰ ਮੋਦੀ ਜੀ ਨੇ ਦੱਸਿਆ ਉਹ ਉਹ ਹੈ ਗੁਰੂ ਦਾ ਸਿੰਘ ਵੀ ਮੈਂ ਅਰਦਾਸ ਕਰ ਰਿਹਾ ਸੀ 9 ਨਵੰਬਰ ਨੂੰ ਜਦੋਂ 550 ਸਾਲਾਂ ਜਦੋਂ ਸਾਡਾ ਕੋਰੀਡੋਰ ਖੋਲਿਆ ਗਿਆ ਜਦੋਂ ਜਿੱਥੇ 18 ਸਾਲ ਗੁਰਨਾਨਕ ਦੇਵ ਜੀ ਨੇ ਕਿਰਤ ਕੀਤੀ ਖੇਤੀ ਕੀਤੀ ਪਾਠ ਕੀਤੇ ਉਸ ਕਤਾਰਪੁਰ ਸਾਹਿਬ ਕੋਰੀਡੋਰ ਦੇ ਵਿੱਚ ਖੁੱਲਣ ਤੇ ਉਦੋਂ ਮੈਂ ਬੈਠਾ ਮੂਰੇ ਗੁਰੂ ਦੇ ਅਰਦਾਸ ਕਰ ਰਿਹਾ ਸੀ ਉਦਰ ਰਾਮ ਮੰਦਰ ਦਾ ਕੇਸ ਸੀ ਵੀ ਪ੍ਰਮਾਤਮਾ ਵਾਹਿਗੁਰੂ ਉਹ ਕੇਸ ਜਿੱਤ ਕੀ ਤੇ ਉਸ ਕੇਸ ਜਿੱਤ ਹੋਈ ਤੇ ਜਿਵੇਂ ਪਹਿਲਾਂ ਹਿੰਦੂਆਂ ਦੀ ਰਾਖੀ ਕੀਤੀ ਦੇਸ਼ ਦੀ ਦੁਨੀਆ ਦੀ ਰਾਖੀ ਕੀਤੀ ਉਦੋਂ ਵੀ ਗੁਰੂ ਨੇ ਸਾਡੀ ਰਾਖੀ ਕੀਤੀ ਅਜ ਰਾਮ ਮੰਦਰ ਬਣਿਆ ਤੇ ਤੁਸੀਂ ਤੁਹਾਡੇ ਨਾਲ ਗੁਰੂ ਨਾਲ ਤੁਸੀਂ ਆਪਣੇ ਆਪ ਨੂੰ ਵਜੋੜਨਾ ਚਾਹੁੰਦੇ ਹੋ ਤੁਹਾਡੇ ਨਾਲ ਕੇਜਰੀਵਾਲ ਬੈਠਾ ਜੇ ਸਟੇਜ ਤੋਂ ਤੇ ਬਹਿਣਾ ਕੌਣ ਚਾਹੁੰਦਾ ਉਸ ਬੰਦੇ ਨਾਲ ਜਿਹਨੇ ਸਾਡਾ ਪੰਜਾਬ ਲੁੱਟ ਲਿਆ ਤੁਸੀਂ ਲੁੱਟਾਰੇ ਹੋ ਪੰਜਾਬ ਨੂੰ ਸਾਨੂੰ 92 94 ਐਮਪੀ ਲੈ ਕੇ ਪੰਜਾਬੀਆਂ ਨੇ ਇਹ ਕੇਜਰੀਵਾਲ ਨੂੰ ਰੋਣ ਨੂੰ ਇਹਦੇ ਨਾਲ ਸਟੇਜ ਤੇ ਆ ਕੇ ਬਹਿ ਜਾ ਕੋਈ ਇੱਕ ਵੀ ਦੇਸ਼ ਦਾ ਮੁੱਖ ਮੰਤਰੀ ਫਰੂਕ ਅਬਦੁੱਲਾਹ ਦੇ ਬੁਲਾਉਣ ਗਏ ਸੀ ਅਮਰ ਅਬਦੁੱਲੇ ਨੂੰ ਬੁਲਾਉਣ ਗਏ ਸੀ ਇਹ ਤਾਂ ਉਲਟਾਲੇ ਨੇ ਬੰਕਤ ਨੂੰ ਬੁਲਾਉਣ ਗਏ ਸੀ ਸਟਾਲਿਨ ਨੂੰ ਬੁਲਾਉਣ ਗਏ ਸੀ ਇੱਕ ਨ ਇੱਕ ਵੀ ਦੇਸ਼ ਦੇ ਚੀਫ ਮਿਨਿਸਟਰ ਨੇ ਇੱਕ ਵੀ ਕਿਸੇ ਲੀਡਰ ਨੇ ਭੋਟੇ ਕੇਜਰੀਵਾਲ ਦੇ ਨਾਲ ਇੱਕ ਵੀ ਸਟੇਜ